ਹਾਂਜੀ ਪੁੱਤਰ, ਹੁਣ ਆਪਾਂ ਸਰਲੀਕਰਨ ਦੇ ਸਵਾਲ ਹੋਰ ਕਰਨ ਲੱਗੇ ਹਾਂ। ਦੇਖੋ ਜੀ, ਆਪਾਂ ਨੂੰ ਇਹ ਇੱਕ ਰਕਮ ਦੇ ਦਿੱਤੀ ਆ। ਸਭ ਤੋਂ ਪਹਿਲਾਂ ਕੀ ਕਰਨਾ ਹੈ ਬੇਟੇ? ਆਪਾਂ ਇਹਨਾਂ ਦੀਆਂ ਸਹੀਆਂ ਭੰਨਣੀਆਂ। ਫਿਰ ਆਪਾਂ ਨੂੰ A B C D option ਦੇ ਦਿੱਤੇ ਆ। ਹੁਣ ਇਹਨਾਂ ਨੂੰ ਆਪਾਂ ਹੱਲ ਕਰਦੇ ਹਾਂ। ਦੇਖੋ, ਸਹੀਆਂ ਭੰਨਣ ਲੱਗੇ, ਦੋ ਸੱਤ ਚੌਦਾਂ, ਚੌਦਾਂ ਤੇ ਇੱਕ ਪੰਦਰਾਂ, ਪੰਦਰਾਂ ਬਟਾ ਕਿੰਨਾ ਆ ਗਿਆ? ਦੋ ਮਾਈਨਸ ਚਾਰ ਦੂਣੀ ਅੱਠ ਤੇ ਇੱਕ ਨੌਂ ਬਟਾ ਚਾਰ ਡਿਵਾਈਡ ਬਾਏ ਬਰੈਕਟ ਸ਼ੁਰੂ, ਚਾਰ ਏਕਮ ਚਾਰ ਤੇ ਇੱਕ ਪੰਜ ਬਟਾ ਚਾਰ ਮਾਈਨਸ ਇੱਕ ਬਟਾ ਦੋ ਗੋਲ ਬਰੈਕਟ, ਦੋ ਏਕਮ ਦੋ ਤੇ ਇੱਕ ਤਿੰਨ ਬਟਾ ਦੋ ਮਾਈਨਸ ਇੱਕ ਬਟਾ ਤਿੰਨ ਗੋਲ ਬਰੈਕਟ ਬੰਦ। ਫਿਰ ਇਹ ਵੀ ਬਰੈਕਟ ਬੰਦ ਕਰ ਦਿਓ, ਫਿਰ ਚੌਰਸ ਬਰੈਕਟ ਵੀ ਬੰਦ ਕਰ ਦਿਓ। ਹੁਣ ਪਹਿਲਾਂ ਆਪਾਂ ਗੋਲ ਬਰੈਕਟ ਨੂੰ ਹੱਲ ਕਰਾਂਗੇ। ਪੰਦਰਾਂ ਬਟਾ ਦੋ ਮਾਈਨਸ ਨੌਂ ਬਟਾ ਚਾਰ ਡਿਵਾਈਡ ਬਾਏ ਪੰਜ ਬਟਾ ਚਾਰ ਮਾਈਨਸ ਇੱਕ ਬਟਾ ਦੋ। ਇਹਨੂੰ ਆਪਾਂ ਹੱਲ ਕੀਤਾ, ਦੋ ਤੇ ਤਿੰਨ ਦਾ ਐਲਸੀਐਮ ਕਿੰਨਾ ਆ ਗਿਆ? ਛੇ ਆ ਜਾਊਗਾ। ਦੋ ਤੀਏ ਛੇ, ਤਿੰਨ ਤੀਓ ਤਿੰਨ ਨੌਂ, ਮਾਈਨਸ ਤਿੰਨ ਦੂਣੀ ਛੇ, ਦੋ ਏਕਮ ਦੋ। ਗੋਲ ਬਰੈਕਟ ਬੰਦ ਕਰ ਦਿਓ, ਕੁੰਡੀ ਵਾਲੀ ਬਰੈਕਟ ਬੰਦ ਕਰ ਦਿਓ, ਚੌਰਸ ਬਰੈਕਟ ਵੀ ਬੰਦ ਕਰ ਦਿਓ। ਹੁਣ ਪੁੱਤਰ, ਪੰਦਰਾਂ ਬਟਾ ਦੋ ਮਾਈਨਸ ਨੌਂ ਬਟਾ ਚਾਰ ਡਿਵਾਈਡ ਬਾਏ ਪੰਜ ਬਟਾ ਚਾਰ ਮਾਈਨਸ, ਦੇਖੋ ਨੌਂ ਚੋਂ ਦੋ ਕੱਢੇ ਸੱਤ, ਇੱਕ ਬਟਾ ਦੋ, ਇੱਥੇ ਕੋਈ ਸਾਈਨ ਨਹੀਂ ਹੈਗਾ, ਇਹਦਾ ਮਤਲਬ ਕੀ ਹੈ? ਗੁਣਾ ਹੈ। ਸੱਤ ਬਟਾ ਛੇ ਆ ਗਿਆ ਬੇਟੇ। ਗੋਲ ਬਰੈਕਟ ਬੰਦ ਕਰ ਦਿਓ। ਹੁਣ ਆਪਾਂ ਇਹ ਲਾਉਣੀ ਨਹੀਂ ਕਿਉਂਕਿ ਹੱਲ ਹੋ ਗਈ ਆ। ਹੁਣ ਆਪਣੇ ਕੋਲੇ ਦੋ ਬਰੈਕਟ ਰਹਿ ਗਏ। ਹੁਣ ਆਪਾਂ ਪਹਿਲਾਂ ਗੁਣਾ ਨੂੰ ਹੱਲ ਕਰਾਂਗੇ। ਪੰਦਰਾਂ ਬਟਾ ਦੋ ਮਾਈਨਸ ਨੌਂ ਬਟਾ ਚਾਰ ਡਿਵਾਈਡ ਬਾਏ, ਇਹ ਬਰੈਕਟ ਉੱਦਾਂ ਹੀ ਲਿਖ ਲਓ, ਪੰਜ ਬਟਾ ਚਾਰ ਮਾਈਨਸ ਸੱਤ ਏਕਮ ਸੱਤ ਬਟਾ ਛੇ ਦੂਣੀ ਬਾਰਾਂ। ਹਾਂਜੀ, ਚੌਰਸ ਬਰੈਕਟ ਤੇ ਕੁੰਡੀ ਵਾਲੀ ਬਰੈਕਟ ਦੋਨੋਂ ਆਪਾਂ ਉੱਦਾਂ ਹੀ ਪਾਤੀਆਂ। ਪੰਦਰਾਂ ਬਟੇ ਦੋ, ਹੁਣ ਪਹਿਲਾਂ ਆਪਾਂ ਇਹ ਬਰੈਕਟ ਨੂੰ ਹੱਲ ਕਰਾਂਗੇ, ਮਾਈਨਸ ਦਾ ਸਾਈਨ ਆ, ਨੌਂ ਬਟੇ ਚਾਰ ਡਿਵਾਈਡ ਬਾਏ, ਦੇਖੋ ਇਹ ਬਰੈਕਟ ਉੱਦਾਂ ਹੀ ਲਿਖ ਕੇ ਚਾਰ ਤੇ ਬਾਰਾਂ ਦਾ ਐਲਸੀਐਮ ਬਾਰਾਂ ਆ ਜਾਊਗਾ ਪੁੱਤਰ। ਚਾਰ ਤੀਏ ਬਾਰਾਂ, ਤਿੰਨ ਆ ਗਿਆ, ਪੰਜ ਤੀਏ ਪੰਦਰਾਂ, ਮਾਈਨਸ ਬਾਰਾਂ ਏਕਮ ਬਾਰਾਂ, ਸੱਤ ਏਕਮ ਸੱਤ। ਹੁਣ ਬਰੈਕਟਾਂ ਨੂੰ ਬੰਦ ਕਰ ਦਿਓ। ਦੇਖੋ, ਪੰਦਰਾਂ ਬਟਾ ਦੋ ਮਾਈਨਸ ਨੌਂ ਬਟਾ ਚਾਰ ਡਿਵਾਈਡ ਬਾਏ, ਦੇਖੋ ਪੰਦਰਾਂ ਚੋਂ ਸੱਤ ਕੱਢੇ ਅੱਠ ਹੁੰਦੇ ਆ, ਅੱਠ ਬਟੇ ਬਾਰਾਂ। ਇਹ ਵੀ ਬਰੈਕਟ ਹੱਲ ਹੋ ਗਈ। ਹੁਣ ਆਪਾਂ ਚੌਰਸ ਬਰੈਕਟ ਨੂੰ ਹੱਲ ਕਰਾਂਗੇ। ਦੇਖੋ, ਪੰਦਰਾਂ ਬਟਾ ਦੋ ਮਾਈਨਸ, ਜਦੋਂ ਇਹਨੂੰ ਆਪਾਂ ਹੱਲ ਕਰਾਂਗੇ ਪੁੱਤਰ, ਨੌਂ ਬਟਾ ਚਾਰ, ਦੇਖੋ ਗੁਣਾ ਬਾਰਾਂ ਬਟਾ ਕੀ ਕਰ ਦੋ? ਅੱਠ ਕਰ ਦੋ, ਚਾਰ ਤੀਏ ਬਾਰਾਂ। ਇਹ ਬਰੈਕਟ ਵੀ ਹੱਲ ਹੋ ਗਈ। ਹਾਂਜੀ, ਉਸ ਤੋਂ ਬਾਅਦ ਪੰਦਰਾਂ ਬਟਾ ਦੋ ਮਾਈਨਸ ਨੌ ਤੀਆ ਸਤਾਈ, ਸਤਾਈ ਬਟਾ ਕਿੰਨਾ ਆ ਗਿਆ? ਅੱਠ ਆ ਗਿਆ ਬੇਟੇ। ਹੁਣ ਇਹਨੂੰ ਆਪਾਂ ਹੱਲ ਕਰਨਾ ਹੈ ਪੁੱਤਰ। ਦੇਖੋ, ਦੋ ਤੇ ਅੱਠ ਦਾ ਐਲਸੀਐਮ ਕਿੰਨਾ ਆ ਜਾਊਗਾ? ਅੱਠ ਹੀ ਆ ਜਾਊਗਾ। ਅੱਠ ਨੂੰ ਇੱਥੇ ਲਿਖ ਲਿਆ ਆਪਾਂ। ਦੇਖੋ, ਦੋ ਚੌਕੇ ਅੱਠ, ਚਾਰ ਆ ਗਿਆ, ਪੰਦਰਾਂ ਚੌਕੀ ਸੱਠ ਹੁੰਦਾ ਏ, ਮਾਈਨਸ ਅੱਠ ਇੱਕ ਅੱਠ, ਸਤਾਈ। ਦੇਖੋ, ਸੱਠ ਦੇ ਵਿੱਚੋਂ ਸਤਾਈਆਂ ਨੂੰ ਆਪਾਂ ਮਾਈਨਸ ਕਰਨਾਗਾ। ਇਹ ਆ ਜਾਊਗਾ ਆਪਣੇ ਕੋਲੇ ਦਸਾਂ ਚੋਂ ਸੱਤ ਕੱਢੇ ਤਿੰਨ, ਪੰਜਾਂ ਦੋ ਕੱਢੇ ਤਿੰਨ, ਤੇਤੀ ਬਟਾ ਅੱਠ। ਹੁਣ ਆਪਣੇ ਕੋਲੇ ਆਪਸ਼ਨ ਦੇ ਵਿੱਚ ਤੇਤੀ ਬਟਾ ਅੱਠ ਕਿਤੇ ਵੀ ਨਹੀਂ ਹੈਗਾ। ਹੁਣ ਆਪਾਂ ਤੇਤੀ ਵਿੱਚ ਕਰਕੇ, ਤੇਤੀ ਵਿੱਚ ਰੱਖ ਕੇ ਆਪਾਂ ਅੱਠ ਤੇ ਕੀ ਕਰਾਂਗੇ? ਅੱਠ ਤੇ ਆਪਾਂ ਪੁੱਤਰ ਭਾਗ ਕਰਨ ਲੱਗੇ ਹਾਂ। ਅੱਠ ਚੌਕਾ ਬੱਤੀ, ਤਿੰਨਾਂ 'ਚ ਦੋ ਚਾਰ, ਸਹੀ ਇੱਕ ਬਟਾ ਅੱਠ। ਆਪਣੇ ਕੋਲੇ ਕਿਹੜੀ ਆਪਸ਼ਨ ਪਈ ਆ? ਚਾਰ ਸਹੀ ਇੱਕ ਬਟਾ ਅੱਠ ਆਪਣੇ ਕੋਲੇ ਸੀ ਆਪਸ਼ਨ ਪਈ ਆ। ਇਹਨੂੰ ਆਪਾਂ ਰਾਈਟ ਆਪਸ਼ਨ ਦੇ ਤੌਰ ਤੇ ਟਿਕ ਕਰਦੇ ਹਾਂ। ਹਾਂਜੀ ਪਿਆਰੇ ਬੱਚਿਓ, ਇਹ ਸਵਾਲ ਤੁਸੀਂ ਪਹਿਲਾਂ ਖੁਦ ਹੱਲ ਕਰਕੇ ਦੇਖਣਾ ਪੁੱਤਰ। ਜੇ ਤੁਹਾਡੇ ਤੋਂ ਨਾ ਨਿਕਲਿਆ ਤਾਂ ਤੁਸੀਂ ਦੇਖ ਕੇ ਹੱਲ ਕਰਨਾਗਾ, ਕਿਵੇਂ ਆਪਾਂ ਬੋਡਮਾਸ ਦਾ ਫਾਰਮੂਲਾ ਲਾ ਕੇ ਇਸ ਸਵਾਲ ਨੂੰ ਆਪਾਂ ਹੱਲ ਕੀਤਾ ਹੈ। ਹਾਂਜੀ, ਅੱਗੇ ਨੈਕਸਟ ਸਵਾਲ ਦੇਖੋ। ਆਪਣੇ ਕੋਲੇ ਸਟੇਟਮੈਂਟ ਦਿੱਤੀ ਹੈ ਪੁੱਤਰ, ਇੱਕ ਬਟਾ ਪੰਜ ਡਿਵਾਈਡ ਬਾਏ ਇੱਕ ਬਟਾ ਪੰਜ ਦਾ ਇੱਕ ਬਟਾ ਪੰਜ ਦਾ ਦਾ ਮਤਲਬ ਗੁਣਾ ਹੁੰਦੀ ਆ। ਦੇਖੋ, ਇਹਨੂੰ ਆਪਾਂ ਹੱਲ ਕਰਨਾ ਹੈ। ਹੱਲ ਕਰਨ ਲੱਗੇ ਆਪਾਂ ਕੀ ਕਰਨਾ ਹੈ ਪੁੱਤਰ? ਪਹਿਲਾਂ ਇੱਕ ਬਟਾ ਪੰਜ ਡਿਵਾਈਡ ਬਾਏ ਇੱਕ ਬਟਾ ਕਿੰਨਾ ਕਰ ਲਓ, ਇਹਦਾ ਮਤਲਬ ਗੁਣਾ ਹੈ, ਠੀਕ ਹੈ। ਇਹਦਾ ਸਾਈਨ ਕੀ ਹੈ? ਮਤਲਬ ਇਹਦਾ ਗੁਣਾ ਹੈ। ਇੱਕ ਬਟਾ ਪੱਚੀ ਸਿੱਧਾ ਹੀ ਇੱਥੇ ਕਰ ਦਿਓ। ਇਹਦੇ ਨੀਚੇ ਫੇਰ ਆ ਜਾਓ। ਹੁਣ ਇੱਕ ਬਟਾ ਦਾ ਇਹ ਫੇਰ ਇੱਕ ਬਟਾ ਪੱਚੀ ਆ ਗਿਆ, ਡਿਵਾਈਡ ਬਾਏ ਇੱਕ ਬਟਾ ਪੰਜ। ਹੁਣ ਇਹਨੂੰ ਆਪਾਂ ਕਿਵੇਂ ਹੱਲ ਕਰਾਂਗੇ ਪੁੱਤਰ? ਇੱਕ ਬਟਾ ਪੰਜ ਗੁਣਾ ਇਹ ਪੱਚੀ ਬਟਾ ਇੱਕ ਹੋ ਜਾਊਗਾ। ਜਦੋਂ ਆਪਾਂ ਸਾਈਨ ਬਦਲਦੇ ਹੁੰਦੇ ਆ ਤਾਂ ਰਕਮ ਵੀ ਉਲਟੀ ਹੋ ਜਾਊਗੀ। ਇਹਦੇ ਬਟਾ ਇੱਕ ਬਟਾ ਪੱਚੀ ਗੁਣਾ ਪੰਜ ਬਟਾ ਇੱਕ। ਦੇਖੋ, ਇਹਨੂੰ ਕੱਟ ਦੋ, ਪੰਜ ਆ ਗਿਆ, ਪੰਜ ਪੰਜ ਪੱਚੀ। ਇਹ ਆਪਣੇ ਕੋਲੇ ਕਿੰਨਾ ਆ ਗਿਆ? ਪਹਿਲਾ ਪੰਜ ਬਟਾ ਇੱਕ ਆ ਗਿਆ, ਪਹਿਲਾ ਪੰਜ ਬਟਾ ਇੱਕ ਆ ਗਿਆ, ਉਹਦੇ ਬਟਾ ਕਿੰਨਾ ਆ ਗਿਆ? ਇੱਕ ਬਟਾ ਪੰਜ ਆ ਗਿਆ। ਆਪਾਂ ਐਵੇਂ ਕਰਕੇ ਗੁਣਾ ਕਰਦੇ ਹੁੰਦੇ ਆ ਜਦੋਂ ਇਦਾਂ ਦੀ ਰਕਮ ਆ ਜੇ, ਪਹਿਲੇ ਨੂੰ ਚੌਥੇ ਨਾਲ, ਦੂਜੇ ਨੂੰ ਤੀਜੇ ਨਾਲ। ਦੇਖੋ, ਪੰਜ ਪੰਜ ਹੀ ਪੱਚੀ, ਪੱਚੀ ਬਟਾ ਇੱਕ, ਨੀਚਲੇ ਇੱਕ ਦੀ ਕੋਈ ਵੈਲਿਊ ਨਹੀਂ ਹੈਗੀ, ਇਸ ਲਈ ਆਪਣਾ ਆਨਸਰ ਕੀ ਆ ਗਿਆ? ਪੱਚੀ ਆ ਗਿਆ। ਪੱਚੀ ਆਪਣੇ ਕੋਲੇ ਕਿਹੜੀ ਆਪਸ਼ਨ ਪਈ ਆ? ਆਪਣੇ ਕੋਲੇ ਪੱਚੀ ਡੀ ਆਪਸ਼ਨ ਪਈ ਆ। ਉਹਨੂੰ ਆਪਾਂ ਰਾਈਟ ਆਪਸ਼ਨ ਦੇ ਤੌਰ ਤੇ ਟਿਕ ਕਰਦੇ ਆ। ਹਾਂਜੀ, ਤੀਸਰਾ ਸਵਾਲ ਆ ਬੇਟੇ। ਦੇਖੋ ਦੇਖੋ ਇੱਕ ਬਟਾ ਇੱਕ ਬਟਾ, ਇਹਨੂੰ ਆਪਾਂ ਸਹੀਆਂ ਭੰਨ ਲੈਂਦੇ ਆ। ਦੇਖੋ, ਤਿੰਨ ਦੂਣੀ ਛੇ ਤੇ ਇੱਕ ਸੱਤ ਬਟਾ ਤਿੰਨ, ਚਾਰ ਇੱਕਮ ਚਾਰ ਤੇ ਤਿੰਨ ਸੱਤ ਬਟਾ ਚਾਰ। ਦੇਖੋ, ਇੱਕ ਬਟਾ ਤਿੰਨ ਦੂਣੀ ਛੇ ਤੇ ਇੱਕ ਸੱਤ ਬਟਾ ਕਿੰਨਾ ਆ ਗਿਆ? ਤਿੰਨ, ਪਲੱਸ ਇੱਕ ਬਟਾ ਚਾਰ ਇੱਕਮ ਚਾਰ ਤੇ ਤਿੰਨ ਸੱਤ ਬਟਾ ਚਾਰ ਆ ਗਿਆ। ਹਾਂਜੀ, ਹੁਣ ਇਹਨੂੰ ਇੱਦਾਂ ਗੁਣਾ ਕਰ ਲਓ। ਦੇਖੋ, ਇਹ ਕਿੰਨਾ ਆ ਗਿਆ? ਤਿੰਨ ਬਟਾ ਸੱਤ ਆ ਗਿਆ, ਪਲੱਸ ਪੁੱਤਰ ਹੁਣ ਇਹਨੂੰ ਇਹਦੇ ਨਾਲ ਗੁਣਾ ਕਰ ਦਿਓ, ਚਾਰ ਬਟਾ ਚਾਰ ਬਟਾ ਸੱਤ ਆ ਗਿਆ, ਠੀਕ ਹੈ। ਸੱਤ ਤੇ ਸੱਤ ਦਾ ਆਪਾਂ ਐਲਸੀਐਮ ਲੈ ਲਿਆ, ਸੱਤ ਹੀ ਆ ਗਿਆ। ਤਿੰਨ ਪਲੱਸ ਚਾਰ, ਚਾਰ ਤੇ ਤਿੰਨ ਸੱਤ ਬਟਾ ਸੱਤ, ਦੋਨਾਂ ਨੂੰ ਕੱਟਤਾ ਇੱਕ। ਆਪਣੇ ਕੋਲੇ ਆਨਸਰ ਕੀ ਆ ਗਿਆ? ਆਨਸਰ ਆਪਣੇ ਕੋਲੇ ਕੀ ਆ ਗਿਆ? ਇੱਕ ਆ ਗਿਆ। ਆਪਣੀ ਕਿਹੜੀ ਆਪਸ਼ਨ ਇੱਕ ਪਈ ਆ ਪੁੱਤਰ? ਇਹ ਆਪਸ਼ਨ ਆਪਣੇ ਕੋਲੇ ਇੱਕ ਪਈ ਆ, ਉਹਨੂੰ ਆਪਾਂ ਰਾਈਟ ਆਪਸ਼ਨ ਦੇ ਤੌਰ ਤੇ ਟਿਕ ਕਰਦੇ ਹਾਂ। ਹਾਂਜੀ ਪਿਆਰੇ ਬੱਚਿਓ, ਇਹ ਸਰਲੀਕਰਨ ਦੇ ਸਵਾਲ ਸੀ ਬੇਟੇ। ਪਹਿਲਾਂ ਤੁਸੀਂ ਖੁਦ ਕਰਕੇ ਦੇਖਣੇ ਆ, ਉਸ ਤੋਂ ਬਾਅਦ ਤੁਸੀਂ ਇਹਨਾਂ ਦੀ ਪ੍ਰੈਕਟਿਸ ਕਰਨੀ ਆ।